ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਅਸੀਂ ਤੁਹਾਨੂੰ ਪਤਾ ਹੀ ਹੈ ਵੀ ਭਾਬੀ ਜੀ ਦਾ ਜਨਮ ਦਿਨ ਦਸ ਤਰੀਕ ਨੂੰ ਸੀਗਾ ਤੇ ਫਿਰ ਉੱਦਣ ਕੇਕ ਕੱਟ ਨਹੀਂ ਹੋਇਆ। ਬਾਈ ਹੈ ਨਹੀਂ ਤਾਂ ਜੀ ਉੱਦਣ, ਜੈਸਮੀਨ ਉਹਨੇ ਵੀ ਗਏ ਸੀ ਹਰਿਮੰਦਰ ਸਾਹਿਬ ਨੂੰ। ਤੇ ਅੱਜ ਹੁਣ ਅਸੀਂ ਚੱਲੇ ਆ ਭਾਈ ਗਿਫਟ ਲੈਣ। ਕੇਕ ਕੱਟਣਾ ਹੁਣ ਦੇਖਦੇ ਹਾਂ ਕੱਲ੍ਹ ਕੁੱਲ੍ਹ ਨੂੰ ਕੱਟਦੇ ਹਾਂ ਜਾਂ ਫਿਰ ਅੱਜ ਸ਼ਾਮ ਨੂੰ ਹੀ ਕੱਟਦੇ ਹਾਂ। ਸਮਾਨ ਤਾਂ ਅਸੀਂ ਅੱਜ ਸਾਰਾ ਲੈ ਆਉਣਾ, ਗਿਫਟ ਵੀ ਲਿਆਉਣੇ ਤੇ ਕੇਕ ਵੀ ਲਿਆਉਣਾ ਹੈ ਨਾ। ਭੈਣਾਂ ਨੇ ਜਾਣਾ ਦੋਨਾਂ ਨੇ ਨਾਲ, ਛੋਟੀ ਭੈਣ ਨੇ ਤੇ ਗਬਲੀ ਭੈਣ ਨੇ, ਤੇ ਭਾਬੀ ਜੀ ਨੇ ਵੀ ਨਾਲੇ ਜਾਣਾ। ਮੈਂ ਕਿਹਾ ਭਾਈ ਜਿਹੜਾ ਗਿਫਟ ਤੁਹਾਨੂੰ ਪਸੰਦ ਆ ਉਹ ਲੈ ਲਓ, ਠੀਕ ਨਹੀਂ ਵੀ ਕਈ ਵਾਰ ਇੱਦਾਂ ਹੋ ਜਾਂਦਾ ਬੰਦੇ ਨੂੰ, ਜਿੱਦਾਂ ਜਿਵੇਂ ਕਈ ਵਾਰ ਬੰਦੇ ਨੂੰ ਕੋਈ ਚੀਜ਼ ਪਸੰਦ ਹੁੰਦੀ ਆ, ਆਪਾਂ ਆਪਾਂ ਗਿਫਟ ਲੈ ਜਾਈਏ, ਅਗਲੇ ਨੂੰ ਨਾ ਪਸੰਦ ਆਵੇ ਹੈ ਨਾ। ਇਹ ਤੇ ਚੰਗਾ ਵੀ ਗਿਫਟ ਤਾਂ ਦੇਖੋ ਉਹਦੇ ਕੋਲੇ ਜਾਣਾ, ਇੱਕ ਅੱਧੀ ਜੇ ਜਦੇ ਨਹੀਂ ਤਾਂ ਦੂਏ ਦਿਨ ਦੇਖ ਲੂੰਗਾ ਅਗਲਾ, ਘੰਟਾ ਬਾਅਦ ਦੇਖ ਲੂੰਗਾ। ਤਾਂ ਮੈਂ ਕਿਹਾ ਮੈਂ ਕਿਹਾ ਭਾਈ ਤੁਸੀਂ ਨਾਲੇ ਚੱਲੋ, ਜੋ ਕੁਛ ਤੁਹਾਨੂੰ ਪਸੰਦ ਆ ਉਹ ਲਿਆਉਂਦੇ ਆਪਾਂ। ਮੇਰੇ ਔਰ ਜੈਸਮੀਨ ਵੱਲੋਂ ਅਸੀਂ ਉਹ ਚੀਜ਼ ਜਿਹੜੀ ਜਿਹੜੀ ਭਾਬੀ ਨੂੰ ਪਸੰਦ ਆ ਗਈ ਅਸੀਂ ਉਹ ਦਵਾ ਦੇਣੀ। ਤੇ ਮੰਮੀ ਜੀ ਨੇ ਸੂਟ ਲੈ ਕੇ ਰੱਖਿਆ ਹੋਇਆ ਹੈ ਪਹਿਲਾਂ ਹੀ, ਉਹ ਤੁਸੀਂ ਦੇਖ ਲਿਓ ਭਾਈ ਕਿਹੋ ਜਿਹਾ ਹੈ ਨਾ। ਭੈਣਾਂ ਨੇ ਵੀ ਦੋਨਾਂ ਨੇ ਗਿਫਟ ਲੈਣੇ ਆ ਜੀ। ਹਾਂ, ਗਿਫਟ ਸਮਝ ਲਓ ਅੱਜ ਅਸੀਂ ਸਾਰਿਆਂ ਨੇ ਹੀ ਲੈਣੇ ਆ। ਤੁਹਾਨੂੰ ਉੱਥੇ ਦਿਖਾਵਾਂਗੇ ਵੀ ਅਸੀਂ ਕਿੱਥੇ ਕਿੱਥੇ ਕੀ ਕੀ ਲੈਂਦੇ ਆ, ਪਰ ਉਹ ਚੀਜ਼ਾਂ ਸਾਰੀਆਂ ਓਪਨ ਹੋਣੀਆਂ, ਜਿਹੜੀਆਂ ਗਿਫਟ ਜਿਹੜੇ ਓਪਨ ਹੋਣੇ ਆ ਉਹ ਅਗਲੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਆਜੋ ਫਿਰ ਚੱਲਦੇ ਆ।
ਐਵੇਂ ਦੀ ਚੀਜ਼ ਚਾਹੀਦੀ ਹੈ? ਨਹੀਂ।
ਇਹ ਦੇਖ ਲਓ ਭਾਈ, ਅਸੀਂ ਜਿਹੜੇ ਦਾ ਬੰਦੇ ਦਾ ਬਰਥਡੇ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਗਿਫਟ ਲੈਣ ਆਏ ਵੇ ਆ ਵੀ ਭਾਈ ਤੁਸੀਂ ਆਪਣੇ ਮਨਪਸੰਦ ਦਾ ਲੈ ਲਓ।
ਲੋ ਜੀ, ਮੈਂ
ਐ ਭਾਬੀ ਦੇਖ ਲਾ ਭਾਈ ਕਿਹੜਾ ਲੈਣਾ ਗਿਫਟ ਹੁਣ। ਲਿਓ ਉਹ ਚੀਜ਼ ਜਿਹੜੀ ਯੂਜ਼ ਹੋ ਜਵੇ ਹਨਾ। ਹੈ ਦੀਦੀ,
ਇਹ ਕਹਿੰਦੇ ਮੈਂ ਉਹ ਚੀਜ਼ ਲੈਣੀ ਜਿਹੜੀ ਯੂਜ਼ ਹੋ ਜਵੇ, ਮੈਂ ਵਰਤ ਸਕਾਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਸਹੀ ਗੱਲ, ਆਪਣੀ ਚੁਆਇਸ ਦੇਖਣੀ ਆ।
ਇਹ ਕਹਿੰਦੇ ਮੈਂ ਆਪਣੀ ਚੁਆਇਸ ਦੇਖਣੀ ਹੈ।
ਨਹੀਂ ਠੀਕ ਆ, ਚਲੋ ਵਧੀਆ ਗੱਲ ਆ, ਚੁਆਇਸ ਦੇਖੋ ਹਨਾ। ਆਹੋ, ਜਿਹੜੇ ਬੰਦੇ ਦਾ ਬਰਥਡੇ ਆ ਅਗਰ ਉਹਨੂੰ ਇਹਨਾਂ ਚੀਜ਼ ਪਸੰਦ ਆਈ ਫਿਰ ਉਹਦਾ ਫਾਇਦਾ ਗਿਆ ਹਨਾ।
ਲਾਹੌਰ
ਤੇ ਲਓ ਜੀ, ਅਸੀਂ ਆ ਗਏ ਆਪਣੇ ਭਾਜੀ ਕੋਲ, ਇਹਨਾਂ ਦਾ ਪੁਰਾਣਾ ਪੁਰਾਣੀ ਸਾਂਝ ਆ ਸਾਡੀ।
ਬੰਦੇ ਨੂੰ ਪਸੰਦ ਆਣੀ ਚਾਹੀਦੀ ਆ ਉਹ।
ਸਤਿ ਸ਼੍ਰੀ ਅਕਾਲ।
ਭਾਜੀ ਹੋਰ ਭਾਜੀ ਠੀਕ ਆ ਜੀ?
ਵਧੀਆ ਜੀ, ਤੁਸੀਂ ਦੱਸੋ।
ਬਸ ਕਿਰਪਾ ਜੀ ਤੁਹਾਡੀ।
ਮੈਡਮ ਆ ਇਹਦੇ ਤੇ ਚੱਲੇ।
ਗਲੀ ਨੂੰ ਪੁੱਤ ਪਿੱਛੇ ਹੋ।
ਮੈਡਮ, ਇਦਾਂ ਦੀ ਚੀਜ਼ ਆਈ ਹੈ ਤੁਹਾਨੂੰ, ਬਹੁਤ ਪਿਆਰੀ ਆਈ ਹੈ, ਇੰਪੋਰਟਡ ਹੈ। ਮਗਸ ਹੈ ਕਾਫੀ ਵਾਲੇ, ਕਾਫੀ ਚਾਹ ਜੋ ਮਰਜ਼ੀ, ਤੇ ਨਾਲ ਦੋ ਸਨੈਕਸ ਬਾਉਲ ਹੈ। ਬਹੁਤ ਪਿਆਰੀ ਚੀਜ਼ ਹੈ, ਇੰਪੋਰਟਡ ਹੈ। ਇੱਕ ਆਹ ਦੇਖੋ, ਕੱਪ ਤਾਂ ਤੁਹਾਡੇ ਕੋਲ ਹੋਣਗੇ। ਇਹ ਹੈਗੇ ਕੱਪ ਸੌਸਰ, ਨਾਲ ਕੱਪ ਨੇ, ਨਾਲ ਪਲੇਟਾਂ ਨੇ ਨਾਲ ਇਹਦੇ। ਬਹੁਤ ਸੋਹਣੀ ਚੀਜ਼ ਹੈ, ਇੰਪੋਰਟਡ ਹੈ ਇਹ ਵੀ, ਬਹੁਤ ਵਧੀਆ ਆਈਟਮ ਹੈ।
ਨਾਲ
ਹੋਰ ਵੀ ਦਿਖਾ ਦਿਓ, ਐਵੇਂ ਦੀਆਂ ਚੀਜ਼ਾਂ ਦਿਖਾ ਦਵਾਂ ਮੈਡਮ ਤੁਹਾਨੂੰ, ਚੱਲੂਗੀਆਂ।
ਦੇਖ ਲਓ ਹੁਣ ਕਿਵੇਂ ਦੀਆਂ, ਕਿਸ ਕਿੱਦਾਂ ਦੀਆਂ ਚੀਜ਼ਾਂ ਦੇਖਣੀਆਂ ਭਾਈ।
ਘੁੰਮ ਕੇ ਵੀ ਦੇਖ ਲੈ ਜੇ ਤੈਨੂੰ ਕੋਈ ਚੀਜ਼ ਪਸੰਦ ਆਉਂਦੀ ਹੈ।
ਨਹੀਂ ਕੋਈ ਨਹੀਂ, ਚਲੋ ਪਹਿਲਾਂ ਹਜੇ ਭਾਜੀ ਜਿਹੜੀ ਚੀਜ਼ ਦਿਖਾਉਂਦੇ ਉਹ ਦੇਖ ਲਓ, ਘੁੰਮ ਲਿਓ, ਕੋਈ ਗੱਲ ਨਹੀਂ।
ਇੱਕ ਮਿੰਟ, ਆਹ ਦੇਖੋ ਮੈਡਮ, ਜਿਵੇਂ ਤੁਸੀਂ ਗ੍ਰੀਨ ਟੀ ਲੈ ਸਕਦੇ ਹੋ, ਉਹਦੇ ਵਿੱਚ ਹੋਰ ਚੀਜ਼ਾਂ ਲੈ ਸਕਦੇ ਹੋ। ਇਹ ਵੀ ਚੀਜ਼ ਬੜੀ ਵਧੀਆ, ਬਹੁਤ ਪਿਆਰੀ ਆਈਟਮ ਹੈ।
ਅਸੀਂ ਤਾਂ ਭਾਈ ਚਾਹ ਵਾਲੇ ਆ।
ਚੀਜ਼ ਤਾਂ ਦੇਖੋ ਤੁਸੀਂ, ਲਾਈਟ ਦੇਖੋ, ਬਿਲਕੁਲ ਲਾਈਟ weight ਹੋਏਗਾ।
ਉਹ ਹਾਂ ਵਾਕਈ ਉਹ ਕੱਪ ਤਾਂ
ਚੀਜ਼ ਦੇਖੋ, ਡਿਫਰੈਂਟ ਆਈਟਮ
ਇਹਦਾ ਵੈਸੇ, ਇਹ ਕੱਪ ਦਾ ਵੈਸੇ ਪਾਪਾ ਜੀ ਦੇ ਮਤਲਬ ਦੇ ਆ।
ਸਿੱਟ ਕੇ ਦੇਖਾਂ ਥੱਲੇ
ਹੈ,
ਨਹੀਂ ਨਹੀਂ ਇਹ ਕੱਪ ਦਾ ਪਾਪਾ ਜੀ ਦੇ ਮਤਲਬ ਦੇ, ਚਾਹ ਖਾਸੀ ਜਾਣੀ ਇਹਦੇ 'ਚ।
ਤਾਂ ਨਹੀਂ।
ਬਹੁਤ ਵਧੀਆ ਚੀਜ਼ ਆਈ ਹੈ। ਜਿਵੇਂ ਗ੍ਰੀਨ ਟੀ ਵਗੈਰਾ ਲੈ ਸਕਦੇ ਹੋ ਤੁਸੀਂ,
ਨਾਲੇ ਡੈਡੀ ਕਿੰਨੀ ਲੈ ਕੇ ਆਏ, ਮੈਨੂੰ ਬਾਹਰ ਤੇ ਦਿਖ ਜਿਆ ਕਰੂਗੀ ਚਾਹ।
ਹਾਂ ਨਹੀਂ ਉਹ ਚੀਜ਼ ਘੈਂਟ ਆ, ਵਧੀਆ।
ਹੂੰ।
ਹੈ ਨਾ ਜੀ? ਨਵੀਂ ਆਈਟਮ ਹੈ ਨਾ ਜੀ,
ਚੀਜ਼ ਵਧੀਆ ਹੈ।
ਹਾਂਜੀ ਹਾਂ ਵਧੀਆ ਭਾਜੀ, ਇਹਨੂੰ ਪਹਿਲਾਂ ਵਿੱਚ ਪਾਓ ਤੁਸੀਂ, ਹੋਰ ਨਾ ਕੰਮ ਹੋ ਜੇ।
ਬਹੁਤ ਸੋਹਣੀ ਆਈਟਮ ਹੈ। ਲੋ ਜੀ, ਤੁਸੀਂ ਚੀਜ਼ ਦੇਖੋ ਕਿੰਨੀ ਪਿਆਰੀ ਹੈ।
ਇਹ ਚਾਹ ਕੁੰਡੀ ਨਵੇਂ ਸਟਾਈਲ।
ਨਹੀਂ ਹਾਂ ਚੀਜ਼ ਪਿਆਰੀ ਆ ਜੀ, ਐਵੇਂ ਕਹੀਏ।
ਇਹ ਤਾਂ ਮੈਂ
ਇਹ ਕਹਿੰਦੀ ਮੈਂ ਗਿਫਟ ਦੇਣਾ ਮੰਮੀ।
ਚਾਹ ਪਾਉਣੀ।
ਭਾਈ ਗਿੰਨੂ ਦਾ ਗਿਫਟ ਹੈ।
ਦੇਖੋ ਜੀ, ਉਹਨੇ ਦੇਖਿਆ ਵੀ ਚਾਹ ਦੇ ਕੱਪ ਦਿਖਾ ਰਹੇ ਆ, ਵੀ ਮੈਂ ਚਾਹ ਪਾਉਣੀ ਦੇ ਦੇਣੀ।
ਹਾਂ ਹਾਂ
ਗੁਰਲੀਨ ਕਹਿੰਦੀ ਮੈਂ ਆਪਣੀ ਚੁਆਇਸ
ਆਹ ਦੇਖੋ ਮੈਡਮ, ਆਹ ਵੀ
ਗਿੰਨੂ ਚੱਕੀ ਉੱਪਰ
ਦਵਾ ਇੱਕ।
ਲੈ ਸਕਦੇ ਹੋ।
ਨੂੰ ਗਿਫਟ।
ਜਿਵੇਂ ਆ ਕ੍ਰਿਸਟਲ ਦਾ ਬਾਉਲ ਹੈ, ਨਾਲ ਇਹਦੇ ਨਾਲ ਛੇ ਬਾਉਲ ਹੈ। ਬਹੁਤ ਸੋਹਣੀ ਚੀਜ਼ ਹੈ। ਕੋਈ ਵੀ ਸਵੀਟ ਡਿਸ਼ ਵਗੈਰਾ ਜਾਂ ਕਿਸੇ ਲਈ।
ਆ ਲਵਾ।
ਦੇਖੋ ਦੇਖੋ ਤੁਸੀਂ ਆਪਣੀ ਤੁਸੀਂ ਆਪਣੀ ਸਿਲੈਕਟ।
ਕੈਸੀ ਲੱਗੀ ਚੀਜ਼ ਜੀ?
ਵੈਸੇ ਆ ਵੀ ਚੀਜ਼ ਤਾਂ ਵਧੀਆ ਹੈ ਨਾ ਦੀਦੀ।
ਬਹੁਤ ਸੋਹਣੀ ਹੈ ਭਾਜੀ। ਇੱਕ ਵਾਰੀ ਤੁਸੀਂ ਚੀਜ਼ ਦੇਖੋ ਜਰਾ ਤੁਸੀਂ, ਇਹ ਇੰਪੋਰਟਡ ਹੈ ਜੀ।
ਹੂੰ, ਇਹ ਵੀ ਵਧੀਆ ਹੈ।
ਹਾਂਜੀ ਹਾਂ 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 ਬਿਲਕੁਲ ਬਿਲਕੁਲ ਸਹੀ ਹੈ।
ਹਾਂ ਹੈਗੀ ਹੈ ਜੀ, ਬਹੁਤ ਸੋਹਣੀ ਹੈ।
ਅਲੱਗ ਜਿਹੀ ਹੈਗੀ।
ਇਹਦੇ ਨਾਲ ਛੇ ਬਾਉਲ ਹੈ, ਇੰਪੋਰਟਡ ਆਈਟਮ ਹੈ।
ਹੂੰ
ਤੁਹਾਨੂੰ ਪਤਾ ਸਾਡੇ ਕੋਲ ਸਾਰਾ ਸਮਾਨ ਹੀ ਬੜਾ ਪਿਆਰਾ ਹੁੰਦਾ ਹੈ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ। ਇੱਕ ਭਾਜੀ ਯਾਰ ਪਹਿਲਾਂ ਮੈਸੇਜ ਆਏ ਵੇ ਆ ਨਾ, ਸੌਰੀ ਕਮੈਂਟ ਆਏ ਵੇ ਆ, ਆਪਣੀ ਸ਼ਾਪ ਦਾ ਨਾਮ ਬੋਲ ਦਿਓ ਮਾੜਾ ਜਿਹਾ ਦੱਸ।
ਸਾਡੀ ਸ਼ਾਪ ਹੈਗੀ ਹੈ ਜੀ ਮੇਨ ਬਾਜ਼ਾਰ ਦੇ ਵਿੱਚ, ਬਾਲੀ ਦੀ ਹੱਟੀ, ਮੇਨ ਬਾਜ਼ਾਰ ਦੇ ਵਿੱਚ ਹੈ।
ਹਾਂਜੀ ਹਾਂਜੀ
ਤੇ ਜਿੱਥੇ ਬਾਜ਼ਾਰ ਦੇ ਵਿੱਚ ਜੋ ਦੋ ਜੂਸ ਦੀਆਂ ਦੁਕਾਨਾਂ, ਉਹਦੇ ਨੇੜੇ ਹੀ ਸਾਡੀ ਦੁਕਾਨ ਪੈਂਦੀ ਹੈ।
ਠੀਕ ਹੈ ਜੀ।
ਠੀਕ ਹੈ, ਹਾਂਜੀ।
ਆਪਣਾ ਆਪਣਾ ਨੰਬਰ ਬੋਲ ਦਿਓ ਅਗਰ।
ਅਠਾਨਵੇਂ ਸੱਤ ਸੌ ਸੱਤਰ ਉਨੱਤੀ ਨੌ ਸੌ ਤੀਹ, ਗੁਰਦੀਪ ਸਿੰਘ ਮੇਰਾ ਨਾਮ ਹੈ
ਹਾਂਜੀ ਹਾਂ ਹਾਂਜੀ ਹਾਂ ਜੇ ਕਿਸੇ ਨੇ ਮਤਲਬ ਕੋਈ ਭਾਈ ਆਉਣ ਦਾ ਚਾਹਵਾਨ ਆ, ਪਹਿਲਾਂ ਕਮੈਂਟ ਆਏ ਹੋਏ ਤੇ ਜੀ ਸਾਨੂੰ ਪਿਛਲੀ ਵੀਡੀਓ 'ਚ ਨਾ ਜੀ ਵੀ ਸ਼ਾਪ ਦੱਸਿਓ ਭਾਜੀ ਦੀ ਕਿੱਥੇ ਆ।
ਜੀ। ਜੀ ਜੀ ਮੈਡਮ, ਆਹ ਦੇਖੋ ਜਰਾ, ਆ ਵੀ ਆਈਟਮ ਬੜੀ ਪਿਆਰੀ ਹੈ। ਇਹਦੇ ਨਾਲ ਹੈਗੀਆਂ ਜੀ ਤਿੰਨ ਬਾਉਲਸ ਨੇ, ਇੱਕ ਪਲੈਟਰ ਹੈ, ਜਿਵੇਂ ਤੁਸੀਂ ਕੋਈ ਸਨੈਕਸ ਇਹਦੇ ਸਰਵ ਕਰ ਸਕਦੇ, ਤੇ ਛੇ ਕੱਪ ਨੇ।
ਹੂੰ ਇਹ ਵੀ ਆਈਟਮ ਵਧੀਆ।
ਸੈੱਟ ਇਹ ਵੀ ਬਹੁਤ ਸੋਹਣਾ ਹੈ ਜੀ। ਕੈਸਾ ਲੱਗਿਆ ਜੀ?
ਹੂੰ
ਬਹੁਤ ਸੋਹਣਾ ਸੈੱਟ ਹੈ ਜੀ।
ਇਹ ਵੀ ਚੀਜ਼ ਘੈਂਟ ਆ।
ਤੇ ਇੱਕ ਆ ਵੀ ਆਈਟਮ ਦੇਖ ਲਓ ਜੀ, ਇਹ ਕੱਪਾਂ ਦੇ ਵਿੱਚ ਆ ਗਈ ਜੀ। ਇਹ ਇੱਕ ਇੰਪੋਰਟਡ ਦੇ ਵਿੱਚ ਆਈ ਆਈਟਮ, ਚੀਜ਼ ਸੋਹਣੀ ਹੈ, ਲਾਈਟ weight ਜੱਗ ਹੈ, ਕੰਚ ਦਾ ਜੱਗ ਹੈ ਇਹ, ਉੱਪਰ ਸਟੀਲ ਦਾ ਢੱਕਣ ਹੈ, ਤੇ ਨਾਲ ਇਹਦੇ ਸੇਮ ਛੇ ਗਲਾਸ ਹੈ।
ਹੂੰ
ਇਹ ਵੀ ਸੋਹਣੀ ਆਈਟਮ। ਇਹ ਆ ਦੇਖੋ ਜੀ, ਹਾਂ, ਸੇਮ ਇਹਦੇ ਨਾਲ ਦੇ ਗਲਾਸ।
ਹੂੰ
ਆਪਣੀ ਜਗ੍ਹਾ ਤੇ ਇਹ ਵੀ ਬਹੁਤ ਪਿਆਰਾ ਪ੍ਰੋਡਕਟ ਹੈ।
ਜੀ ਦੇਖੀ।
ਬਿਲਕੁਲ ਬਿਲਕੁਲ ਵਧੀਆ ਚੀਜ਼ ਆ।
ਮੈਡਮ, ਆਹ ਵਾਲਾ ਵੀ ਦੇਖਿਓ ਜਰਾ ਪੀਸ, ਆ ਵੀ ਬਹੁਤ ਪਿਆਰਾ ਪੀਸ। ਇਹਦੇ 'ਚ ਤਿੰਨ ਚੀਜ਼ਾਂ, ਮਤਲਬ ਸਨੈਕਸ ਵੀ ਆ ਗਏ ਤੁਹਾਡੇ, ਠੀਕ ਹੈ ਨਾ, ਕੋਈ ਡੈਜ਼ਰਟ ਲਈ ਆ ਵੀ ਸਰਵ ਕਰ ਸਕਦੇ ਆ, ਛੇ ਕੱਪ ਵੀ ਹੋ ਗਏ, ਮਤਲਬ ਇਹ ਕਾਫੀ ਅੱਛਾ ਸੈੱਟ ਬਣ ਗਿਆ।
ਹੂੰ। ਇਹ ਵੀ ਚੀਜ਼ ਘੈਂਟ ਆ।
ਇੱਕ ਮੈਡਮ ਨੂੰ ਆ ਸਨੈਕ ਸੈੱਟ ਵੀ।
ਸਮਾਨ ਤਾਂ ਭਾਜੀ ਉਹਨਾਂ ਕੋਲ। ਭਾਜੀ ਉੱਪਰ ਐਡੀਓ ਸ਼ਾਪ ਆ ਕਿ ਤੇ ਬੜੀ?
ਭਾਜੀ, ਇਹ ਚਾਰ ਮੰਜ਼ਲ ਹੈ ਜੀ ਉੱਪਰ ਸ਼ਾਪ।
ਅੱਛਾ, ਚਾਰ ਮੰਜ਼ਿਲ ਆ ਜੀ, ਉੱਪਰ ਤੱਕ ਆਹੀ ਮਾਲ ਪਿਆ ਸਾਰਾ।
ਹਾਂਜੀ ਹਾਂਜੀ ਸਾਰਾ ਹੀ ਇਹੀ ਹੈ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂ ਹਾਂਜੀ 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 ਸਾਡੀਆਂ ਦੋ ਦੁਕਾਨਾਂ ਨੇ, ਇੱਕ ਇਹ ਹੈ, ਇੱਕ ਕਰੋਕਰੀ ਦੀ ਹੈ, ਇੱਕ ਘਰ ਨੂੰ ਡੈਕੋਰੇਟ ਕਰਨ ਦੀ ਹੈ। ਹਾਂਜੀ, ਉਹ ਇੱਥੇ ਤੋਂ ਸੱਤ ਦੁਕਾਨਾਂ ਛੱਡ ਕੇ।
ਅੱਛਾ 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 ਜੀ।
ਹਾਂ ਹਾਂਜੀ
ਠੀਕ ਆ, ਠੀਕ ਆ, ਠੀਕ ਆ ਜੀ।
ਇਹ ਆਹ ਵਾਲੀ ਆਈਟਮ ਵੀ ਦੇਖੋ ਜੀ,
ਇਹ ਤਾਂ ਦੇਖੀ ਹੋਈ ਹੈ।
ਇਹ ਤੁਸੀਂ ਦੇਖੀ ਹੈ, ਤੁਸੀਂ ਆਏ ਸੀ ਨਾ ਨਾਲ।
ਇਹ ਦੇਖੀ ਵੀ ਆ।
ਨਹੀਂ, ਇਹ ਮੈਨੂੰ ਗਿਫਟ ਗਿਆ ਵਾ।
ਹਾਂਜੀ ਹਾਂ ਹਾਂ। ਨਹੀਂ, ਇਹ ਇਹ ਗਿਫਟ ਅਸੀਂ ਕਰਿਆ ਵਾ ਇਹਨਾਂ ਨੂੰ।
ਅੱਛਾ, ਗਿਆ ਹੋਇਆ ਹੈ, ਤੁਸੀਂ ਲਿਆ ਸੀ ਨਾ, ਇਹ ਸੋਹਣਾ ਆਈਟਮ ਸੀ ਨਾ।
ਹਾਂਜੀ।
ਇਹ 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 ਜੈਸਮੀਨ ਨੇ ਗਿਫਟ ਕਰਿਆ ਤਾ ਇਹਨਾਂ ਨੂੰ ਦੀਦੀ ਦੇ ਬਰਥਡੇ ਤੇ।
ਬਿਲਕੁਲ ਬਿਲਕੁਲ, ਮੈਨੂੰ ਯਾਦ ਬਾਅਦ ਚ ਯਾਦ ਆਇਆ ਮੈਨੂੰ।
ਹਾਂ, ਇਹ ਚੀਜ਼ ਲੈ ਗਏ ਵੇ ਅਸੀਂ।
ਇਹ ਗਿਫਟ ਆਇਆ ਵਾ ਇਹ, ਹਾਂਜੀ।
ਵਧੀਆ ਸੀ ਨਾ? ਹਾਂ, ਦੇਖੋ ਗੁੜੀਆ ਕਹਿੰਦੀ ਬਹੁਤ ਵਧੀਆ ਗਿਫਟ ਸੀਗਾ।
ਹਾਂ
ਦੇਖੋ ਜੈਸਮੀਨ ਫਿਰ ਲੈ ਕੇ ਵੀ ਰੂਹ ਨਾਲ ਗਈ ਸੀ ਨਾ ਜੀ, ਵੀ ਵਧੀਆ ਹੀ ਚੀਜ਼ ਦਿਖਾਓ ਕੋਈ।
ਬਿਲਕੁਲ ਬਿਲ ਹਾਂਜੀ ਹਾਂ ਹਾਂ ਹਾਂ, ਸਹੀ ਗੱਲ ਹੈ।
ਲਓ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਇੱਕ ਤੁਹਾਨੂੰ ਟਰੇ ਸੈੱਟ ਦਿਖਾਣਾ ਲੱਕੜ ਦੇ ਵਿੱਚ। ਆਮ ਕਰਕੇ ਪਲਾਸਟਿਕ ਦੇ ਵਿੱਚ ਹੁੰਦੇ ਨੇ, ਮੈਂ ਤੁਹਾਨੂੰ ਲੱਕੜ ਦਾ ਟਰੇ ਸੈੱਟ ਦਿਖਾਣਾ ਵੁਡਨ ਦੇ ਵਿੱਚ। ਦਿਖਾ, ਬਹੁਤ ਪਿਆਰੀ ਚੀਜ਼ ਹੈ ਜੀ। ਬੜਾ ਤਿੰਨ ਪੀਸ ਵਾਲਾ ਵੁਡਨ ਟਰੇ ਸੈੱਟ ਦਿਖਾ।
ਹੂੰ
ਨਹੀਂ ਆ ਨਾਲ ਜਿਹਦੇ, ਹਾਂ ਆ ਦੇਖੋ ਭਾਜੀ, ਇੰਪੋਰਟਡ ਆਈਟਮ ਹੈ। ਆ ਦੇਖੋ ਨਾ, ਵਰਸਾਚੇ ਡਿਜ਼ਾਈਨ ਹੈ। ਆ ਦੇਖੋ, ਇਹ ਲੱਕੜ ਦਾ ਟਰੇ ਸੈੱਟ ਹੈ ਜੀ, ਵੁਡਨ ਟਰੇ ਸੈੱਟ।
ਹੂੰ
ਠੀਕ ਦੇਖੋ, ਆਮ ਕਰਕੇ ਤਾਂ ਪਲਾਸਟਿਕ ਦੇ ਹੁੰਦੇ ਹੀ ਹੈ, ਸਾਰਿਆਂ ਕੋਲ ਹੀ ਹੁੰਦੇ ਆ। ਇਹ ਵੁਡਨ ਬਹੁਤ ਪਿਆਰੀ ਚੀਜ਼।
ਹੂੰ
ਮਤਲਬ ਮੈਂ ਉਵੇਂ ਦੀਆਂ ਚੀਜ਼ਾਂ ਦਿਖਾ ਰਿਹਾ ਜਿਹੜੀਆਂ ਤੁਹਾਡੇ ਘਰ 'ਚ ਵਰਤੋਂ ਅੱਜ ਆਉਣ ਰੈਗੂਲਰ, ਮਤਲਬ ਰੱਖੀਆਂ ਨਾ ਜਾਣ ਕਿਤੇ ਜਾਂ ਪਾਸ ਨਾ ਹੋਣ ਅੱਗੇ।
ਬਿਲਕੁਲ, ਹਾਂਜੀ ਹਾਂ ਹਾਂਜੀ ਹਾਂ ਹਾਂ ਸਹੀ ਗੱਲ ਆ।
ਹਾਂਜੀ ਹਾਂ,
ਉਹੋ ਜਿਹੀ ਆਈਟਮ ਦਿਖਾਓ ਕੋਈ ਜਿਹੜੀ ਮਤਲਬ ਐਨ ਯੂਜ਼ ਹੁੰਦੀ ਰਹੇ।
ਕੈਸੀ ਲੱਗੀ ਜੀ?
ਵਧੀਆ ਲੱਗੀ।
ਹੂੰ
ਇਹ ਆਮ ਕਰਕੇ ਨਾ ਬਾਹਰ ਦੇ ਕਸਟਮਰ ਸਾਨੂੰ ਆ ਕੇ ਕਹਿੰਦੇ ਜੀ ਵੀ ਵੁਡਨ ਟਰੇ ਰੋਪੜ ਤਾਂ ਨਹੀਂ ਮਿਲਣੀ ਹੈਗੀ, ਵੀ ਬੜੇ ਸ਼ਹਿਰਾਂ 'ਚ ਹੀ ਮਿਲਦੀ ਹੈ ਜੀ। ਪਰ ਅਸੀਂ ਕਹਿੰਦੇ ਵੀ ਨਹੀਂ, ਹੁਣ ਇੱਥੇ ਸਾਰਾ ਕੁਝ ਆਪਣੀ ਦੁਕਾਨ ਤੇ ਤੁਹਾਨੂੰ ਮਿਲਦਾ ਹੈ।
ਹੂੰ
ਹਾਂਜੀ ਹਾਂਜੀ ਹਾਂਜੀ
ਮਿਲਦਾ ਜੀ, ਬਿਲਕੁਲ ਬਿਲਕੁਲ।
ਇਹ ਵੀ ਲੈ ਸਕਦੇ ਹੋ। ਬੜਾ ਇੱਕ ਇਹਨਾਂ ਨੂੰ ਨਾ ਆਹ ਪਲੈਟਰ ਸੈੱਟ ਵੀ ਦਿਖਾ, ਇੱਕ ਇਹਨਾਂ ਨੂੰ ਆਹ ਵਾਲਾ ਵੀ ਦਿਖਾ, ਆਹ ਕੈਂਡੀ ਦਿਖਾ ਜਿਹੜੀ ਨਵੀਂ ਆਈ ਹੈ ਵੁਡਨ।
ਕਿਹੜੀ ਇਹ ਵਾਲੀ ਕਹਿੰਦੇ ਜਾਂ ਉਹ ਵਾਲੀ?
ਨਹੀਂ ਬੇਟਾ, ਹਾਂ ਲੋ ਭਾਜੀ, ਇੱਕ ਨਵੀਂ ਕੱਲ ਹੀ ਪ੍ਰੋਡਕਟ ਆਇਆ ਹੈਗਾ, ਇਹ ਵੀ ਦਿਖਾ ਦਿਓ।
ਅੱਛਾ ਜੀ।
ਨੀਚੇ ਆਹ ਦੇਖੋ,
ਆਹ ਦੇਖੋ ਭਾਈ, ਆ ਜਾਓ ਇੱਧਰ ਨੂੰ, ਅਗਾਹ ਨੂੰ ਹੋ ਜਾਓ ਹੁਣ।
ਮੈਡਮ ਆਓ ਜਰਾ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਹਾਂ,
ਹਾਂ, ਇਹ ਵੀ ਚੀਜ਼ ਘੈਂਟ ਆ ਭਾਈ।
ਬਹੁਤ ਵਧੀਆ ਚੀਜ਼ ਹੈ।
ਹੂੰ, ਆਹ ਵੀ ਚੀਜ਼ ਦੀਦੀ ਵਧੀਆ ਹੈ ਨਾ ਵੈਸੇ। ਇਹ
ਇਹ ਨੀਚੇ ਜੀ ਇਹਦੀ ਮੈਟਲ ਦੀ ਟਰੇ ਹੈ, ਦੇਖੀ ਧਿਆਨ, ਇਹ ਕੰਚ ਦੇ ਬਾਉਲਸ ਨੇ, ਬਹੁਤ ਸੋਹਣੀ ਚੀਜ਼ ਹੈ ਜੀ।
ਉਹ ਦੇਖੋ ਦੇਖੋ ਦੇਖੋ। ਹੂੰ
ਆਹ ਦੇਖੋ, ਇਹਦੇ ਉੱਪਰ ਵੀ ਉੱਪਰ ਵੀ ਬਹੁਤ ਸੋਹਣੀ ਚੀਜ਼ ਹੈ।
ਭਾਜੀ, ਆ ਆ ਵੀ ਖੋਲਿਓ ਮਾੜਾ ਇੱਕ ਮਿੰਟ।
ਮੈਂ ਦਿਖਾਣਾ ਭਾਜੀ, ਆ ਖੋਲੀ ਬੇਟਾ, ਆਈ ਜਰਾ, ਤੁਹਾਨੂੰ ਲਗਾ ਕੇ ਦਿਖਾਣਾ ਭਾਜੀ ਸੈੱਟ।
ਹਾਂਜੀ ਹਾਂ, ਸਾਰੇ ਖੋਲ ਕੇ ਦਿਖਾਇਓ। ਹਾਂ
ਅੱਜ ਮੈਨੂੰ ਦੋ ਤਿੰਨ ਗਿਫਟ ਕਰ ਦੋ, ਸਾਰੇ ਪਸੰਦ ਕਰ ਲੈਣੇ ਮੈਂ।
ਹਾਂ ਹਾਂ
ਹਾਂ,
ਹੈ ਨਾ ਜੀ ਜ਼ਬਰਦਸਤ ਚੀਜ਼, ਮਤਲਬ ਮੇਰੀ ਦੁਕਾਨ ਦਾ ਸਭ ਤੋਂ ਪ੍ਰੀਮੀਅਮ ਪ੍ਰੋਡਕਟ ਹੈ ਜੀ ਇਹ।
ਹਾਂ, ਨਹੀਂ ਵਧੀਆ ਆਈਟਮ ਹੈ ਜੀ ਇਹ।
ਆਹ ਦੇਖੋ, ਇਹ ਆਹ ਦੇਖੋ,
ਹੂੰ, ਹਜੇ ਤਾਂ ਆਹ ਜਦ ਆ ਆ ਚੀਜ਼ਾਂ ਜਦ ਉਤਰਨੀ ਹੈ ਨਾ, ਹਾਂ ਫੇਰ ਗੱਲ ਬਣਨੀ ਐ।
ਐਸਾ ਲੈਮੀਨੇਸ਼ਨ ਸਾਰੀ ਉਤਰਨੀ ਹੈ ਤੇ ਗੋਲਡ ਐ ਚਮਕਣਾ ਪੂਰੀ ਤਰ੍ਹਾਂ ਗੋਲਡ। ਆਹ ਦੇਖੋ, ਆਹ ਦੇਖੋ ਜੀ,
ਬਿਲਕੁਲ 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 ਬਿਲਕੁਲ
ਬਹੁਤ ਪਿਆਰੀ ਚੀਜ਼।
ਬਿਲਕੁਲ ਬਿਲਕੁਲ ਸਹੀ ਗੱਲ ਆ। ਦੇਖੋ ਭਾਈ ਹੁਣ ਕਿਹੜੀ ਆਈਟਮ ਪਸੰਦ ਕਰਨੀ ਆ ਕੋਈ ਹੋਰ।
ਇੱਕ ਬੇਟਾ ਇਹਨਾਂ ਨੂੰ ਬੋਨ ਚਾਈਨਾ ਵਾਲਾ ਪਲੈਟਰ ਵੀ ਦਿਖਾ। ਇੱਕ ਇਹਦੇ ਚ ਗਲਾਸ ਪਲੈਟਰ ਆਇਆ, ਉਹ ਲੈ ਕੇ ਆ, ਗਲਾਸ ਵਾਲਾ ਬੋਨ ਚਾਈਨਾ, ਜਿਵੇਂ ਛੇ ਵਾਲੇ ਪਲੈਟਰ ਹੁੰਦੇ ਗਲਾਸ ਵਾਲੇ,
ਕੌਣ ਸੇ ਵਾਲਾ ਕਿਹੜਾ ਕਹਿੰਦੇ ਤੁਸੀਂ? ਉਹ ਵਾਲਾ ਬਲੌਕ ਵਾਲਾ, ਇਹ ਬਲੈਕ ਵਾਲਾ ਕਹਿੰਦੇ ਸੀ।
ਹਾਂ ਹਾਂ ਉਵੇਂ ਦਾ ਇੱਕ ਗਲਾਸ ਚ ਆਇਆ ਨਾ, ਉਹ ਲੈ ਕੇ ਆ।
ਤੁਸੀਂ ਦੇਖਦਿਆਂ ਨੇ ਥੱਕ ਜਾਣਾ, ਆਈਟਮਾਂ ਨਹੀਂ ਮੁੱਕਣੀਆਂ ਉਰੇ,
ਬਹੁਤ ਆਈਟਮਾਂ ਦਿਖਾ ਦਾਂਗੇ ਜੀ, ਆਈਟਮਾਂ ਦੀ ਕੋਈ ਕਮੀ ਨਹੀਂ।
ਆਈਟਮਾਂ ਬਹੁਤ ਆ।
ਵੈਸੇ ਮੈਨੂੰ ਆਹ ਵਾਲਾ ਵਧੀਆ ਲੱਗਿਆ।
ਨਹੀਂ ਇਹ ਚੀਜ਼ ਦੀ ਬਾਈ ਭਾਜੀ ਦੀ ਸਿਫਤ ਆ ਵੀ ਇੱਕ ਤਾਂ ਮੋਟਰਸਾਈਕਲ ਇਹੋ ਜਿਹੇ ਸੁਣਨੇ ਨਹੀਂ ਦਿੰਦੇ ਕੋਈ। ਇਹ ਚੀਜ਼ ਦੀ ਸਿਫਤ ਆ ਜੀ ਵੀ ਮਤਲਬ ਇਹ ਚੀਜ਼ ਦਿਖਾਉਣ ਤੇ ਨਹੀਂ ਕਾਣਤ ਦੇ। ਮੈਂ ਅੱਗੇ ਵੀ ਅਸੀਂ ਤਾਂ ਭਲਾ ਬਹੁਤ ਵਾਰ ਦੇਖ ਗਏ ਇਹਨਾਂ ਕੋਲ ਚੀਜ਼ਾਂ।
ਦੇਖੋ ਭਾਜੀ, ਇਸ ਤਰ੍ਹਾਂ ਹੁੰਦਾ ਵੀ ਦੁਕਾਨਦਾਰ ਦੀ, ਜਿਹੜਾ ਅੱਛਾ ਦੁਕਾਨਦਾਰ ਉਹਦੀ ਇਹ ਡਿਊਟੀ ਹੈ ਵੀ ਉਹਨੇ ਤੁਹਾਨੂੰ ਅਟੈਂਡ ਕਰਨਾ ਹੀ ਕਰਨਾ ਹੈ ਨਾ।
ਹਾਂਜੀ ਹਾਂਜੀ ਹਾਂ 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 ਬਿਲਕੁਲ ਬਿਲਕੁਲ ਜੀ। ਕਈ ਤਾਂ ਭਾਜੀ ਯਾਰ ਦੋ ਕੁ ਆਈਟਮਾਂ ਦਿਖਾ ਕੇ ਕਹਿ ਦਿੰਦੇ ਭਾਈ ਤੁਸੀਂ ਐਂ ਦੱਸੋ ਲੈਣਾ ਕਿਆ ਏ, ਕਿਹੋ ਜਿਹੀ ਚੀਜ਼ ਲੈਣੀ ਆ।
ਨਹੀਂ ਨਹੀਂ, ਦੁਕਾਨ 'ਚ ਸਮਾਨ ਹੋਣਾ ਚਾਹੀਦਾ ਜੀ, ਫਿਰ ਬੰਦਾ ਦਿਖਾਈ ਜਾਂਦਾ ਜੀ ਵੀ ਚਲੋ ਦੇਖੀ ਚੱਲੋ ਜੀ।
ਹਾਂ ਸਹੀ ਗੱਲ ਹੈ ਜੀ, ਹਾਂ ਬਿਲਕੁਲ ਬਿਲਕੁਲ
ਅੱਜ ਨਹੀਂ ਤਾਂ ਕੱਲ ਤੁਹਾਡੇ ਦਿਮਾਗ 'ਚ ਇਹ ਚੀਜ਼ ਹੋਊਗੀ ਵੀ ਆਹ ਚੀਜ਼ ਮੈਂ ਲੈ ਕੇ ਜਾਣੀ ਹੈ।
ਵੀ ਹਾਂ ਉੱਥੇ ਦੇਖੀ ਵੀ ਆਹ ਚੀਜ਼ ਭਾਈ ਵਧੀਆ ਲੱਗੀ ਤੀ।
ਇਹ ਲੈ ਕੇ ਜਾਣੀ।
ਅੱਜ ਇੱਕ ਕਸਟਮਰ ਮੇਰੇ ਕੋਲ ਆਏ ਖੈਰਾਬਾਦ ਤੋਂ,
ਹਾਂਜੀ ਹਾਂਜੀ
ਹਾਂ।
ਤੇ ਉਹਨਾਂ ਨੇ ਕੋਈ ਸਜਾਵਟ ਦਾ ਸਮਾਨ ਲੈਣਾ ਸੀਗਾ।
ਹਾਂਜੀ
ਉਹ ਮੈਡਮ ਕਹਿੰਦੀ ਮੈਂ ਕਿਸੇ ਵਿਆਹ ਤੇ ਉਹ ਚੀਜ਼ ਲੱਗੀ ਹੋਈ ਦੇਖੀ ਸੀਗੀ, ਮੈਂ ਤੁਹਾਡੀ ਦੁਕਾਨ ਤੇ ਦੇਖੀ ਔਰ ਉਹ ਮੈਨੂੰ ਬੁਲਾ ਕੇ ਇੱਥੋਂ ਤੋਂ ਲੈ ਕੇ ਗਈ ਵੀ ਤੁਹਾਡੀ ਦੁਕਾਨ ਲੌਕ ਹੈਗੀ, ਆ ਕੇ ਸਾਨੂੰ ਸਮਾਨ ਦੇ ਕੇ ਜਾਓ।
ਹੂੰ ਹਾਂਜੀ ਹਾਂ ਉਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ।
ਮਤਲਬ ਇਹ ਪਤਾ ਨਹੀਂ ਹੁੰਦਾ ਗਾਹਕ ਦਾ ਜੀ। ਆਹ ਦੇਖੋ ਮੈਡਮ, ਇਹ ਇਹ ਬਹੁਤ ਸੋਹਣੀ ਚੀਜ਼ ਹੈ। ਜਿਵੇਂ ਭੈਣ ਜੀ ਉਹਨਾਂ ਕੋਲ ਗਿਆ ਨਾ ਸੈੱਟ, ਇਹ ਸੈੱਟ ਥੋੜਾ ਜਿਹਾ ਅਲੱਗ ਆ ਉਹਦੇ ਨਾਲੋਂ, ਇਹਦੇ 'ਚ ਵੱਡੀ ਟਰੇ ਹਟ ਗਈ ਹੈ।
ਹਾਂ
ਇਹ ਜਿਵੇਂ ਮੰਨ ਲਓ ਤੁਸੀਂ ਕੋਈ ਗੈਸਟ ਆਉਂਦਾ ਤੁਹਾਡੇ ਘਰ, ਤੁਸੀਂ ਕੋਈ ਸਮੋਸਾ ਸਰਵ ਕਰਨਾ ਹੈ, ਕੋਈ ਹੋਰ ਚੀਜ਼ ਸਰਵ ਕਰਨੀ ਹੈ, ਉਹਦੇ 'ਚ ਰੱਖ ਕੇ ਤੇ ਉਹ ਲੈ ਸਕਦਾ ਈਜ਼ੀਲੀ।
ਹੂੰ ਹੂੰ
ਇਹ ਛੇ ਦਾ ਸੈੱਟ ਹੈ, ਬੜੀ ਪਿਆਰੀ ਆਈਟਮ ਹੈ, ਦੇਖਣ ਨੂੰ ਵੀ ਬਹੁਤ ਸੋਹਣਾ ਹੈਗਾ ਤੇ ਵੈਸੇ ਵੀ ਬੜਾ ਯੂਨੀਕ ਜਿਹਾ ਸੈੱਟ ਹੈ, ਬਹੁਤ ਪਿਆਰਾ ਸੈੱਟ,
ਹੂੰ ਹੂੰ ਸਹੀ ਗੱਲ ਹੈ।
ਬਹੁਤ ਸੋਹਣਾ ਸੈੱਟ। ਇੱਕ ਬੇਟਾ ਇਹਨਾਂ ਨੂੰ ਨਾ ਨਿਆਸਾ ਦਾ ਟਰੇ ਸੈੱਟ ਵੀ ਦਿਖਾ ਦੇ, ਮਾਡਰਨ ਆਹ ਵਾਲਾ, ਆ ਮਾਡਰਨ ਸੈੱਟ ਕਰ ਦੇਣਾ, ਮਾਡਰਨ ਸੈੱਟ। ਹਾਂਜੀ, ਉਹਦੇ ਕੋਲ ਹੀ ਲੈ ਲਾਂਗੇ ਨਾ, ਮੈਂ ਤੇਰੇ ਕੋਲ ਆ ਰਿਹਾ, ਦੋ ਮਿੰਟ, ਕਸਟਮਰ ਹੈ ਮੈਂ। ਨਾ ਨਾ, ਜੋਤੀ ਕੋਲੋਂ ਲੈ ਲਾ।
ਗਿੰਨੂ, ਤੈਂ ਗਿਫਟ ਆਪਣਾ ਰੱਖੇ ਦਿੱਤਾ।
ਨਾ, ਇਹਨੇ ਜਾਂਦੀ ਹੋਈ ਇਹਨੇ ਚੱਕ ਲੈਣਾ।
ਅੱਛਾ
ਨਾ, ਆ ਗਿਆ ਤੇਰੇ ਕੋਲ ਦੋ ਮਿੰਟ।
ਐਦਾਂ ਨਹੀਂ ਭੁੱਲਦੀ ਇਹ।
ਬਾਈ, ਗਿਫਟ ਦਾ ਦੇਖ ਲਓ, ਤੁਹਾਡੇ ਨਾਲ ਸੌਖਾ ਦਾ ਗਿਫਟ ਗਿੰਨੂ ਨੇ ਸਿਲੈਕਟ ਕਰ ਲਿਆ ਜਦੇ
ਜਾ ਵੀ ਬੰਦ ਕਰ ਦੋ ਹੁਣ।
ਹਾਂ।
ਇੱਕ ਮਿੰਟ ਦੇ ਵਿੱਚ ਕਰ ਲਿਆ ਉਹਨੇ।
ਇੱਕ ਮਿੰਟ 'ਚ।
ਮੈਡਮ, ਆ ਵੀ ਦੇ ਲੈ ਸਕਦੇ ਹੋ, ਬੜਾ ਪਿਆਰਾ ਸੈੱਟ ਹੈ। ਚੀਜ਼ ਦੇਖੋ ਕਿੰਨੀ ਸੋਹਣੀ ਹੈ। ਹੁਣ ਇਹਦੀ ਇੱਕ ਖਾਸੀਅਤ ਦੱਸਾਂ ਜਰਾ। ਗੁੜੀਆ, ਪੈਰ ਪਿੱਛੇ ਕਰ ਬੇਟਾ, ਬੇਟਾ ਪੈਰ ਪਿੱਛੇ ਕਰ ਲੈ।
ਅੱਛਾ, ਆ ਵੀ ਚੀਜ਼ ਹੈ ਜੀ।
ਇਹ
ਓਹੋ,
ਓਹੋ, ਸਾਡਾ
ਚੱਕੋ ਉਤਰੀ, ਇਹ ਗੱਲ ਦਾ ਤਾਂ ਧਿਆਨ ਹੀ ਨਹੀਂ ਦਿੱਤਾ ਜੀ। ਸਹਿਮ ਗਿਆ ਹੋਣਾ ਜੀ,
ਡਰ ਗਿਆ ਮੁੰਡਾ।
ਡਰ ਗਿਆ।
ਸਹਿਮ ਗਿਆ ਹੋਣਾ ਹੈ ਨਾ ਜੀ।
ਚਲ ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਨਹੀਂ, ਮੇਰਾ ਸੌਰੀ, ਧਿਆਨ ਚ ਨਹੀਂ ਆਇਆ ਜੀ। ਮੈਂ ਤਾਂ ਆਪਣਾ ਮੈਂ ਤਾਂ ਆਪਣੀ ਪ੍ਰੈਜੈਂਟੇਸ਼ਨ ਵੱਲ ਧਿਆਨ ਦਿੱਤਾ ਜੀ, ਉਹ ਗੱਲ ਸੋਚੀ ਨਹੀਂ ਜੀ।
ਹਾਂਜੀ ਹਾਂ, ਉਹ ਅਸੀਂ ਅਸੀਂ ਵੀ ਨਹੀਂ ਸੋਚਿਆ ਜੀ ਵੀ ਆ ਵੀ ਚੀਜ਼।
ਤੁਸੀਂ ਵੀ ਸੋਚਿਆ ਜੀ।
ਚਲੋ ਕੋਈ ਨਹੀਂ, ਕੋਈ ਨਹੀਂ।
ਹੈ ਹੈ ਜੀ ਅਨਬ੍ਰੇਕੇਬਲ।
ਧਿਆਨ ਦਿੱਤਾ।
ਜੈਸਮੀਨ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਹੈ ਵੀ ਅਨਬ੍ਰੇਕੇਬਲ ਚੀਜ਼ਾਂ ਦਿਖਾਇਆ ਕਰੋ ਜਿਹੜੀਆਂ ਟੁੱਟਣ ਨਾ ਜੀ।
ਉਹ ਉਹ ਜਦੇ ਕਹਿ ਦਿੰਦੀ ਹੈ ਜੀ ਥੱਲੇ ਸਿੱਟ ਕੇ ਦੇਖਾਂ।
ਕੋਈ ਮੇਰੇ ਕੋਲ ਚੀਜ਼ਾਂ ਬੜੀਆਂ ਗਿਰਦੀਆਂ ਹੈਗੀਆਂ ਵੀ ਉਹ ਟੁੱਟਣ ਨਾ ਜੀ।
ਹਾਂਜੀ ਹਾਂ
ਤਾਂ ਫਿਰ ਇਹ ਐਵੇਂ ਦੀ ਚੀਜ਼ ਹੈ ਜਿਹੜੀ ਬਿਲਕੁਲ ਨਹੀਂ ਟੁੱਟਣੀ। ਭਗਾ ਭਗਾ ਕੇ ਗੇਰੀ ਜਾਇਓ ਜੀ, ਫੁੱਟਬਾਲ ਖੇਲ ਲਿਓ ਇਹਦੇ ਨਾਲ ਜੀ, ਤਾਂ ਵੀ ਨਹੀਂ ਟੁੱਟਣੀ।
ਹਾਂ।
ਭਾਜੀ, ਕਰੋ ਜੇਬ ਢਿੱਲੀ, ਮੈਂ ਲਵਾਂ ਸਾਰਾ ਕੁਝ ਜਿਹੜਾ ਕੁਝ ਦਿਖਾਇਆ।
ਸਾਰਾ ਕੁਝ।
ਜਿਹੜੀ ਚੀਜ਼ ਤੈਨੂੰ ਪਸੰਦ ਆ ਪਹਿਲਾਂ ਦੇਖ ਲਾ ਨਾ, ਕੋਈ ਹੋਰ ਚੀਜ਼ ਵੀ ਕੋਈ ਨਾ।
ਹੁਣ ਦੇਖੋ ਮੇਰੀ ਗੱਲ ਸੁਣੋ, ਹੁਣ ਜਿਹੜੀ ਚੀਜ਼ ਭਾਈ ਸਿਲੈਕਟ ਕਰਨੀ ਆ ਉਹ ਕਰ ਲਓ, ਠੀਕ ਹੈ? ਉਹ ਆਪਾਂ ਦਿਖਾਉਣੀ ਅਗਲੇ ਬਲੌਗ 'ਚ।
ਠੀਕ ਹੈ।
ਹਾਂ ਹਾਂ, ਠੀਕ ਹੈ।
ਚਲੋ ਫਿਰ ਮਿਲਦੇ ਆਂ ਜੀ ਤੁਹਾਨੂੰ ਥੋੜੀ ਦੇਰ ਬਾਅਦ। ਦੇਖੋ ਭਾਈ ਕਿਆ ਲੈਣਾ ਏ। ਆ ਵੀ ਲੱਡੂ ਸਾਡਾ ਸੁੱਤਾ ਪਿਆ ਇੱਕ। ਹੂੰ ਕੋਈ ਭਾਂਡਿਆਂ ਵਾਲੀ ਆਈਟਮ ਦੇਖਣੀ, ਭਾਂਡਿਆਂ ਵਾਲੀ ਦੇਖ ਲਓ।
ਆ ਮੈਨੂੰ ਪਸੰਦ ਆਇਆ।
ਅੱਛਾ,
ਮੈਂ ਤਾਂ ਸਾਰਾ ਕੁਝ ਲੈ ਲੈਣਾ।
ਕਿੰਨੂ ਨੂੰ ਤਾਂ ਪਸੰਦ ਆ ਗਿਆ।
ਤੈਨੂੰ ਤਾਂ ਕੁਛ ਨਾ ਕੁਛ ਪਸੰਦ ਆਇਆ ਹੀ ਰਹਿੰਦਾ।
ਮੈਨੂੰ ਤਾਂ ਆਹ ਪਸੰਦ ਆਇਆ।
ਹਾਂ,
ਮੈਨੂੰ ਤਾਂ ਉਹ ਪਸੰਦ ਆਇਆ।
ਦੇਖ ਲੈ ਕਿਆ ਲੈਣਾ ਗਿੰਨੂ।
ਦੇਖੋ ਭਾਈ ਕਿਆ ਆਈਟਮ ਲੈਣੀ ਆ।
ਮੈਂ ਕਹਿੰਦਾ ਇਹ ਤੇ ਬੇੜਾ ਹੀ ਬਿੰਦੇ ਪਤੀਲਾ ਲੈ ਲਵੇ ਨਾ ਆਪਣੇ ਹੀ।
ਹੈ
ਜਿਹੜੇ ਇਹ ਤੇ ਬੜੇ ਬੜੇ ਹੁੰਦੇ ਆ, ਜਿੱਕਣਾ ਘਰਾਂ ਸਬਜ਼ੀ ਸੁਬਜ਼ੀ ਬਣਾਉਂਦੇ ਨਾ ਆਪਾਂ।
ਆ ਨਹੀਂ ਠੀਕ ਆ।
ਇਹ ਕਿਆ
ਮੱਛਰ
ਹਟੋ,
ਮੱਛਰ ਮਾਰਨੇ ਨੂੰ ਹੈਂ?
ਹੋਰ।
ਗਿਰ ਨੀਚੇ।
ਇਹ ਉਹ ਦੇ ਕਿੰਨੇ ਸੋਹਣੇ ਜਿਹੇ ਉਹ ਕੈਂਪਰ ਜੇ ਉੱਪਰ ਨਾ।
ਹੂੰ
ਹਾਂ,
ਕੈਂਪਰ ਆ ਇਹ।
ਹੂੰ,
ਆ
ਇਹ ਕੈਂਪਰ
ਅੱਛਾ,
ਕੈਂਪਰ ਆਏ
ਕੈਂਪਰ
ਟੂਟੀ ਲੱਗੀ ਹੋਈ ਹੈ ਨਾ।
ਬੜਾ।
ਜਿਵੇਂ ਜੂਸ ਜਾਸ ਪਾ ਕੇ ਰੱਖਣਾ ਹੋਵੇ, ਉਹ
ਹਾਂ,
ਹਾਂ, ਜੂਸ ਜੂਸ ਜਾਸ ਵਾਸਤੇ ਵਧੀਆ ਚੀਜ਼ ਹੈ ਹਨਾ।
ਆ ਇਹ। ਹਾਂ, ਇਹ ਵੀ
ਆ ਦੇਖ, ਆ ਵੀ ਕਿੰਨਾ ਸੋਹਣਾ ਹੈ ਨਾ।
ਹੂੰ
ਸੋਹਣਾ ਹੈ ਵੈਸੇ।
ਆ ਮੈਂ ਪਸੰਦ ਕਰਨਾ ਸੀਗਾ, ਛੱਡ, ਪੈਕਿੰਗ ਕਰਾ ਲੈਂਦੀ।
ਆਹੀ ਪੈਕ ਕਰ।
ਆਹੀ ਪੈਕ ਕਰਾ ਦਿੰਦੀ।
ਅੱਛਾ,
ਉਹ ਤਾਂ ਤੈਨੂੰ ਸਾਰਾ ਕੁਝ ਪਸੰਦ ਆ ਜਾਣਾ। ਮੈਂ ਕਿਆ ਕਿਆ ਪੈਕ ਕਰਾਉਂਗੀ ਮਾਮੇ
ਹਾਂ,
ਮੈਂ ਕਹਿੰਦੀ ਇਹਨੇ ਥੋੜੀ ਜਿਹੀ ਦੇਰ ਨੂੰ ਦੁਕਾਨ ਚੱਕ ਲਈ।
ਤੇਰੇ ਨੇ ਕਿਆ। ਹੋਰ ਕਿਆ।
ਸਹੀ ਗੱਲ।
ਇਹ ਕੀ ਹੈ?
ਇਹ ਤਾਂ
ਇਹਦੇ ਨਿਆਣਿਆਂ ਵਾਲੀ ਉਹ ਹੋਣੀ ਕੋਈ।
ਇਹਦਾ ਨਿਆਣਿਆਂ ਦਾ ਲੱਗਦੀ ਕੋਈ ਗੇਮ
ਨਿਆਣਾ ਚੀਜ਼ ਹੈ ਇਹ।
ਹਾਂ, ਨਿਆਣਿਆਂ ਵਾਲੀ ਗੇਮ ਜਿੱਕਾਂ ਚੀਜ਼ਾਂ ਤੇ ਕੱਢੀਆਂ ਹੋਈਆਂ ਨਾ ਵਿੱਚ ਤੇ ਪੈਕ ਦੇ ਕੇ
ਜੀ।
ਆ ਦੇਖੋ,
ਨਿਆਣੇ ਨੂੰ ਕੱਢ ਕੇ ਦੇਣੇ ਨੂੰ,
ਕਿੰਨਾ ਵਧੀਆ ਨਾ, ਬਹਿ ਕੇ ਰੱਖ ਰੱਖ ਕੇ।
ਹਾਂ, ਆ ਵੀ ਚੀਜ਼,
ਹੱਥ ਨਾਲ ਫੜ ਕੇ ਲਿਆਣੇ ਨੂੰ ਹਨਾ।
ਹਾਂ, ਇਹ ਵੀ ਚੀਜ਼ ਘੈਂਟ ਆ ਵੈਸੇ।
ਕਿੰਨਾ ਵਧੀਆ ਲੱਗਿਆ।
ਆਹ ਨਹੀਂ ਠੀਕ, ਛੋਟੇ ਕੱਟੂਆਂ ਨੂੰ ਕੱਖ ਪਾਉਣੇ ਨੂੰ।
ਆਹੋ।
ਦੇਖ ਲਾ ਕਿਆ ਕਿਆ ਆਈਟਮਾਂ ਬਣਾਈਆਂ ਵੀਆਂ।
ਥੋੜੇ ਦਿਨ ਨੂੰ ਨੂਰ ਵਾਸਤੇ ਖਾਣਾ ਪੈਣਾ ਵੈਸੇ, ਡੰਗਰਾਂ 'ਚ ਫਿਰਿਆ ਕਰਨਾ ਉਹਨੇ।
ਹਾਂ, ਉਹਨੇ ਆਪੇ ਆ ਜੀ ਕਰਨਾ ਡੰਗਰਾਂ 'ਚ।
ਹਾਂ। ਇਹ ਕਿਆ ਹੈ? ਇਹ ਕਿਆ ਚੀਜ਼ ਹੈ?
ਉਹ ਤਾਂ ਉਹ ਆ, ਕਿਆ ਕਹਿੰਦੇ ਇਹਨੂੰ, ਉਹ
ਉਹ ਵਜਾਣੇ ਵਾਲਾ।
ਚੱਲ ਜਾ,
ਆਹਾ ਹਾਂ, ਜੇ ਜੈਸਮੀਨ ਹੁੰਦੀ ਹੁਣ ਉਹਨੇ ਵਜਾਉਣ ਲੱਗ ਜਾਣਾ ਤਾ। ਮਿਊਜ਼ਿਕ ਨੂੰ ਬਾਈ ਬਹੁਤ ਪਿਆਰ ਕਰਦੀ,
ਆਹੀ ਲੈ ਜਾਵਾਂ, ਆਹ ਵੀ ਇੱਕ ਲੈ ਜਾਓ।
ਐਮ ਏ ਉਹਨੇ ਮਿਊਜ਼ਿਕ ਦੀ ਕਰੀ ਵੀ ਆ।
ਜਾਂ ਤੁਸੀਂ ਨਹੀਂ ਫਿਰ ਤੁਹਾਡੇ ਕੰਨ ਕੋਲ ਐਂ ਕਰਕੇ ਵਜਾਉਣ ਲੱਗ ਪਿਆ ਕਰਨਾ ਮੈਂ।
ਆ ਹਾਂ।
ਹਾਂ
ਆ ਦੇਖੀ ਸਟੀਲ ਦੀ ਕੜਾਹੀ ਕਿੰਨੀ ਸੋਹਣੀ ਹੈ ਲਾਪੀ।
ਹੂੰ
ਮੈਂ ਵੀ ਲੈਣੀ ਹੈ ਇੱਕ ਸਟੀਲ ਦੀ ਕੜਾਹੀ।
ਦੇਖੀ ਦੇਖੀ ਗਿਰ ਨਾ ਜਾਵੇ।
ਸਮਾਨ ਮੈਂ ਹੋਰ ਥੋੜਾ ਜਿਹਾ ਖਰੀਦਣਾ ਏ।
ਕਿੰਨੀ ਭਾਰੀ ਹੈ ਨਾਲੇ।
ਸਟੀਲਲੈਸ ਹੈ।
ਸਟੀਲ ਦੀ ਆ, ਵੇਟਲੈਸ ਆ ਕਿ ਸਟੀਲਲੈਸ ਆ
ਸਾਰੀ
ਇਹ ਉਹ ਹੈ ਥ੍ਰੀ ਸਟੀਲ, ਉਹ ਨਹੀਂ ਹੁੰਦੇ,
ਕਿਆ?
ਇਹ ਕਿਆ ਕੀ ਕਰ ਦਿੰਦਾ, ਇਹ ਥ੍ਰੀ ਪਲਾਈ ਹੁੰਦੀ ਹੈ ਸਟੀਲ, ਇਹਦੇ ਹੇਠਾਂ ਨਹੀਂ ਲੱਗਦਾ ਕੁਝ ਵੀ।
ਅੱਛਾ ਅੱਛਾ
ਹਾਂ, ਟਰਾਈ ਪਲਾਈ ਕਹਿੰਦੇ ਮੈਡਮ ਇਹਨੂੰ,
ਹਾਂ ਹਾਂ, ਥ੍ਰੀ ਪਲਾਈ ਹੈ ਨਾ ਭਾਜੀ।
ਅੱਛਾ, ਇਹ ਉਹੀ ਆ ਭਾਜੀ ਇਹ?
ਟਰਾਈ ਪਲਾਈ ਕਹਿੰਦੇ ਆ ਜੀ ਇਹਨੂੰ।
ਹਾਂ ਜੀ, ਹਾਂ ਹਾਂ
ਇਹਦੇ ਇਹਦੇ ਨੀਚੇ ਕੁਝ ਨਹੀਂ ਲੱਗੇਗਾ। ਅਗਰ ਤੁਸੀਂ ਰੱਖ ਕੇ ਭੁੱਲ ਵੀ ਗਏ ਨਾ ਖਾਣਾ, ਤਾਂ ਵੀ
ਹਾਂਜੀ।
ਮੇਰੇ ਕੋਲ ਫਰਾਈ ਪੈਨ ਹੈਗਾ ਨਾ ਇਹਦੇ ਨਾਲ ਦਾ।
ਇਹਦੇ ਨਾਲ ਨਹੀਂ ਲੱਗੂਗਾ।
ਅੱਛਾ ਜੀ, ਹਾਂ,
ਨਾ ਜੀ ਨਾ, ਬਿਲਕੁਲ ਚਾਂਸ ਹੀ ਕੋਈ।
ਹਾਂ, ਮੇਰੇ ਕੋਲ ਫਰਾਈ ਪੈਨ ਇਹਦੇ ਨਾਲ ਦਾ ਹੀ ਹੈ ਨਾ।
ਅੱਛਾ,
ਔਰ ਛੋਟਾ ਹੈ।
ਫਿਰ ਇਹਦੇ ਹੇਠਾਂ ਜੇ ਬੰਦਾ ਇਨਸਾਨ ਭੁੱਲ ਵੀ ਜਾਵੇ ਨਾ, ਕੁਝ ਲੱਗਦਾ ਨਹੀਂ ਹੇਠਾਂ।
ਔਰ ਇਹ ਇੰਡਕਸ਼ਨ ਤੇ ਵੀ ਰੱਖ ਸਕਦੇ ਹੋ।
ਹਾਂ
ਹਾਂਜੀ, ਇੰਡਕਸ਼ਨ ਤੇ ਚੱਲਦੇ ਆ।
ਜੂਸ ਕੱਢਣੇ ਵਾਲੀ
ਮੈਂ ਵੀ ਇੰਡਕਸ਼ਨ ਕਰਕੇ ਉਹ ਲੈਣੀ
ਹੂੰ ਜੂਸ ਕੱਢਣੇ ਵਾਲੀ ਤਾਂ ਆਪਣੇ ਕੋਲ ਹੈਗੀ ਦੂਈ, ਆਪਣੇ ਕੋਲ ਤਾਂ ਸਟੀਲ ਵਾਲੀ ਆ, ਇਹ ਤਾਂ ਆਪਾਂ ਕਿਆ ਕਰਨੀ।
ਹੈਗੀ ਹੈ, ਸਟੀਲ ਦੀ ਆਪਣੀ ਤਾਂ।
ਮੈਂ ਮੈਂ ਵੀ ਲੈਣੀ ਹੈ।
ਕਿੰਨੇ ਦੀ ਪੁੱਛੂ?
ਇਹ ਆਈਟਮਾਂ ਤਾਂ ਹੁਣ ਬਥੇਰੀਆਂ ਆਪਣੇ ਕੋਲ।
ਨਹੀਂ, ਮੈਂ ਤਾਂ ਇਹ ਕਹਿੰਦੀ ਪੁੱਛੀ ਕਿੰਨੇ
ਚਲੋ ਫਿਰ ਤੁਸੀਂ ਗਿਫਟ ਭਾਈ ਆਪਣਾ ਕਰਾਓ ਪੈਕ, ਜਿਹੜਾ ਗਿਫਟ ਲਿਆ ਏ। ਗਿਫਟ ਜੀ ਵੈਸੇ ਅਸੀਂ ਲੈ ਲਿਆ, ਉਹ ਹੁਣ ਪੈਕ ਹੋ ਰਿਹਾ ਏ ਉਹ, ਪਰ ਤੁਹਾਨੂੰ ਅਗਲੇ ਬਲੌਗ ਵਿੱਚ ਦੇਖਣ ਨੂੰ ਮਿਲੂਗਾ ਵੀ ਕੀ ਕੁਛ ਦਿੱਤਾ ਸਾਰਿਆਂ ਨੇ, ਹਨਾ।
ਹਾਂ,
ਜੋ ਜੋ ਸਾਰਿਆਂ ਨੇ ਦਿੱਤਾ ਉਹ ਉਹ ਕੁਛ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ ਵੀ ਕਿਹੜੇ ਕਿਹੜੇ ਨੇ ਕੀ ਕੀ ਦਿੱਤਾ। ਤੇ ਗਿਫਟ ਸਾਡਾ ਹੁਣ ਪੈਕ ਹੋ ਰਿਹਾ ਏ। ਹੋ ਗਿਆ, ਇੱਕ ਤਾਂ ਹੋ ਗਿਆ, ਆਹ ਦੇਖੋ ਪਿਆ ਇੱਕ ਇੱਕ ਗਿਫਟ ਤਾਂ ਹੋ ਗਿਆ।
ਇੱਕ ਸਾਡਾ ਹੋਰ ਹੋ ਗਿਆ।
ਇਹ ਜਿਹੜਾ ਭਾਈ ਮੇਰੇ ਯਾਰ ਜੈਸਮੀਨ ਵੱਲੋਂ ਜਾਣਾ ਏ, ਉਹ ਅਸੀਂ ਪੈਕ ਕਰਾ ਲਿਆ। ਤੇ ਇੱਕ ਹੋਰ ਹੋ ਰਿਹਾ ਏ, ਉਹ ਤੁਹਾਨੂੰ ਫਿਰ ਦਿਖਾਵਾਂਗੇ। ਇਹ ਵੀ ਤੁਹਾਨੂੰ ਵੈਸੇ ਅਗਲੇ ਵਲੌਗ 'ਚ ਦਿਖਾਵਾਂਗੇ ਵੀ ਕੀ ਲਿਆ ਏ। ਆਹ ਭਾਈ ਮੈਂ ਆਪਣੇ ਵਾਸਤੇ ਆਈਟਮ ਲਈ ਆ, ਮੈਂ ਕਿਹਾ ਵੀ ਦੁੱਧ ਨੂੰ ਪਾਉਣੀ ਲਈ ਆ ਜੀ, ਇਹ ਡਰੰਮ ਪਰ ਰੱਖਣੇ ਨੂੰ।
ਪੁੱਛਦੇ ਕਿੰਨੇ ਦੀ ਇਹ?
ਆ ਹੋ ਗਿਆ ਇੱਕ ਹੋਰ।
ਲਓ ਜੀ ਗਿਫਟ ਸਾਡਾ ਭਾਈ ਆ ਵੀ ਆ ਗਿਆ ਪੈਕ ਹੋ ਕੇ।
ਭਾਜੀ, ਆ ਕਿੰਨੇ ਦੀ ਹੈ ਦੇਖ?
ਗਿਫਟ ਹੈ ਛੋਟਾ ਏ ਪਰ ਹੈ ਬਹੁਤ ਵਧੀਆ ਏ।
ਮੰਮਾ, ਮੰਮਾ,
ਆ ਦੇਖੋ ਭਾਜੀ,
ਇਹ ਜਦੋਂ ਖੁੱਲੂਗਾ ਫੇਰ ਪਤਾ ਲੱਗਣਾ ਜੀ।
ਮੇਲਾ
ਇਹ ਇਹ ਦਿੱਤਾ ਸਾਡੀ ਭੈਣ ਨੇ, ਇਹ ਗਵਲੀ ਗਵਲੀ ਭੈਣ ਨੇ।
ਮੈंने ਫੇਵਰੇਟ ਹੈ।
ਤੇ ਹਾਂ, ਇਹਦੇ ਚ ਭਾਈ ਇੱਕ ਇੱਕ ਗਿਫਟ ਗੁਰਲੀਨ ਦਾ ਵੀ ਆ, ਹਨਾ।
ਆ ਵੀ ਪੈਕ ਕਰਾ ਲਈਏ।
ਉਹ ਪਿਆ ਵਾਲਾ।
ਇਹ ਕਿਆ ਕਰਨੀ ਆ ਇਹਦੇ ਚ ਇੱਕ ਜਾਣੇ ਦੀ ਬਣਨਾ ਏ ਸਮਾਨ।
ਇਹਨੇ ਮੈਨੂੰ ਲੱਗਦਾ ਨਾ ਉਹ ਹੈਮੀ ਨੇ ਹੋਟਲ 'ਚ ਰੱਖਣੀਆਂ ਇਹ
ਜਿੱਕਣਾ ਹੁਣ ਤੁਹਾਨੂੰ ਇੱਕ ਜਣੇ ਨੂੰ ਗਰਮ ਕਰਨੀ, ਇੰਨੀ ਕੁ ਗਰਮ ਕਰਨੇ ਨੂੰ।
ਹੈਂ?
ਅਹ, ਕੜਾਹੀ ਪਨੀਰ। ਉਹ ਇੰਨੀ ਇੰਨੀਆਂ ਕੀ ਹੁੰਦੀਆਂ,
ਉਹ ਇੰਨੇ ਦੀਆਂ ਕਿ ਹੁੰਦੀਆਂ ਜੀ ਨਾ ਜੇ ਰੋਟੀ ਆਉਂਦੀ ਹੁੰਦੀ, ਸਹੀ ਗੱਲ ਆ।
ਉਹ ਇੰਨੀਆਂ ਕੀ ਹੁੰਦੀਆਂ, ਇੱਕ ਇੱਕ ਪਲੇਟ ਹੁੰਦੀ ਹੈ ਇਹ।
ਉਹ ਹਾਂ,
ਜਿੱਦਾਂ ਦੂਜੀਆਂ ਕੜਾਈਆਂ ਹੁੰਦੀਆਂ ਨਾ, ਉਹਨਾਂ ਨੂੰ ਕੁੰਡੇ ਛੋਟੇ ਹੁੰਦੇ ਆ, ਇਹਨੂੰ ਕਿੰਨੇ ਵੱਡੇ ਦਿੱਤੇ ਹੋਏ ਆ।
ਹਾਂ
ਦੂਜੀਆਂ ਨੂੰ ਗਰਮ ਤੇ ਚੱਲ ਹੋਣੇ ਆ, ਪਰ ਵੱਡੇ ਦੇਣੇ ਚਾਹੀਦੇ ਆ ਉਹਨਾਂ ਨੂੰ ਲੰਬੇ।
ਗਰਮ ਤਾਂ ਇਹ ਵੀ ਹੋਣਾ ਹੀ ਆ,
ਹਾਂ
ਕਹਿਣਾ ਪੈਣਾ ਕੰਪਨੀ ਵਾਲਿਆਂ ਨੂੰ।
ਮੈਡਮ ਸਾਢੇ ਸੋਲਾਂ ਸੌ ਰੁਪਏ ਦੀ ਕੜਾਈ ਹੈ
ਹਾਂ ਵੀ ਬੜੇ ਕਰਕੇ ਦੋ।
ਸਾਢੇ ਸੌ।
ਤੁਹਾਡੇ ਲਈ। ਹਾਂਜੀ, ਕੜਾਈ ਹੈ।
ਸਾਢੇ ਸੋਲਾਂ ਸੌ ਦੀ ਜੀ, ਬੜਾ ਰੇਟ,
ਵੈਸੇ ਕਿੰਨੇ ਦੀ ਹੈ ਜੀ ਦੱਸਿਓ?
ਬੜਾ ਰੇਟ ਆ ਭਾਜੀ ਇਹਦੇ ਚ। ਇਹੋ ਜਿਹਾ ਕਿਆ ਜੀ?
ਇਹ ਟਰਾਈ ਪਲਾਈ ਹੁੰਦੀ ਹੈ ਭਾਜੀ।
ਉਹ ਬੜੀ ਜੀ
ਨਹੀਂ ਅੱਛਾ, ਬੜੀ ਦੀ ਗੱਲ ਕਰਦੇ ਉਹ, ਮੈਂ ਤਾਂ ਛੋਟ ਮੈਂ ਤਾਂ
ਹਾਂ, ਵੱਡੀ ਦੀ ਜੀ, ਵੱਡੀ ਦੀ।
ਨਹੀਂ ਪਰ ਜਦੇ ਭਾਰੀ ਬਹੁਤ ਆ ਉਹ ਵੀ।
ਛੋਟੀ ਜੀ
ਆ ਵੀ ਖਾਸੀ ਭਾਰੀ।
ਉਹ ਮੈਂ ਤਾਂ ਛੋਟੀ ਜੀ ਸਮਝਿਆ।
ਉਹ ਕਿੰਨਾ ਕਿੰਨਾ ਐਮ ਆਰ ਪੀ ਹੈ? ਛੱਤੀ ਸੌ ਵੀਹ। ਛੱਤੀ ਸੌ ਵੀਹ ਰੁਪਏ ਐਮ ਆਰ ਪੀ ਹੈ ਜੀ ਇਹਦਾ।
ਭਾਜੀ ਉਹ ਕੁੱਕਰ ਸਟੀਲ ਦੇ ਕਿਸ ਤਰ੍ਹਾਂ ਹੀ?
ਹਾਂਜੀ, ਸਟੀਲ ਦਾ ਕੁੱਕਰ ਜਿਹੜਾ ਪੰਜ ਲੀਟਰ ਦਾ ਬਾਈ ਸੌ ਰੁਪਏ ਦੀ ਰੇਂਜ ਚ ਆ ਜਾਊਗਾ ਜੀ, ਟਰਾਈ ਪਲਾਈ।
ਅੱਛਾ ਜੀ।
ਹੈਲੋ, ਹਾਂ ਸ਼ਿਵਾ,
ਮੰਮਾ,
ਇਹ ਨਾ ਕੁੱਕਰ ਵੀ ਵਧੀਆ, ਨਾਲੇ ਦੂਏ ਢੱਕਣ
ਦੁਪਹਿਰੇ ਆ ਜਾਣਾ।
ਅਸੀਂ ਆ ਲੈ ਲਈ ਮੇਲਾ।
ਵਾਲੇ ਆ,
ਹਾਂ
ਕੀ ਬਣਾਇਆ?
ਘੁਮਾ ਕੇ ਲੱਗਣਾ ਇਸ ਤਰ੍ਹਾਂ ਹੀ।
ਕਿਆ ਇਹ?
ਇਹ ਮੇਲਾ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ
ਇਹਨੂੰ ਹੋ ਗਈ ਸਟਾਰਟ,
ਉਹ
ਕਿਸੇ ਅਗਲੇ ਬਲੌਗ 'ਚ।
ਲੱਗਦੀ ਹੌਲੀ ਹੌਲੀ ਸਮਾਨ।
ਹੁਣ
ਇਹ ਤਾਂ
ਜਾ ਰਹੀ ਹੈ ਸੱਤ
ਚੱਲੀਏ ਘਰੇ, ਸਮਾਨ ਪੈਸੇ ਦਈਏ
ਸਟਾਰਟ ਹੋਣੇ ਵਾਲੀ ਹੋਵਾ ਬਸ।
ਰਹਿਣੀ ਦੇ ਬੰਦਾ
ਤੇ ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ।
ਪੈਸੇ ਦਈਏ, ਬਾਹਰ ਨਿਕਲੀਏ, ਇਹ ਲੱਗੀ ਆ ਸਮਾਨ ਚੱਕਣ।
ਹਾਂਜੀ।
ਹਾਂ, ਹੁਣ ਬਾਈ ਸਮਾਨ ਜ਼ਿਆਦਾ ਚੱਕ ਹੋਣ ਲੱਗ ਗਿਆ, ਮੇਰੇ ਮੇਰੇ ਬਜਟ ਤੇ ਬਾਹਰ ਹੋ ਜਾਣਾ ਕੰਮ।
ਕਿੱਥੇ ਆ ਜਾਣਾ ਨਹੀਂ ਹੈ ਇੱਕ।
ਮੈਂ ਹੀ ਤੇ ਪਹਿਲਾਂ ਇਹ ਹੋਰ ਕਾਸੀ ਨੂੰ ਪੈਣ, ਮੈਂ ਇਹਨਾਂ ਨੂੰ ਇੱਥੇ ਤੇ ਕੱਢ ਲੈ ਜਾਵਾਂ। ਚੰਗਾ ਜੀ, ਸਤਿ ਸ੍ਰੀ ਅਕਾਲ।